ਸਤਿ ਸ਼੍ਰੀ ਅਕਾਲ ਜੀ। ਪੰਜਾਬ ਜਿਹੜਾ ਇਸ ਵਕਤ ਹੜ੍ਹਾਂ ਦੀ ਬਹੁਤ ਵੱਡੀ ਮਾਰ ਝੱਲ ਰਿਹਾ, ਲਗਾਤਾਰ ਬਰਸਾਤਾਂ ਹੋਣ ਕਾਰਨ ਜਿਹੜਾ ਪੂਰਾ ਪੰਜਾਬ ਇਸ ਵਕਤ ਉਹਦੇ ਵਿੱਚ ਘਰਾਂ ਦਾ, ਫਸਲਾਂ ਦਾ ਤੇ ਸਾਡਾ ਜਾਨੀ ਜਿਹੜਾ ਨੁਕਸਾਨ ਆ, ਉਹ ਬਹੁਤ ਵੱਡੀ ਪੱਧਰ ਤੇ ਹੋ ਰਿਹਾ। ਪੰਜਾਬ ਸਰਕਾਰ ਔਰ ਪੰਜਾਬ ਦੇ ਬਾਸ਼ਿੰਦੇ ਆ ਜਿਹੜੇ, ਉਹ ਹਰ ਰੋਜ਼ ਜਿਹੜਾ ਸਾਡੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਸਾਥੀਆਂ ਦੀ ਜਿਹੜੇ ਮਦਦ ਦੇ ਲਈ ਉਹ ਪਹੁੰਚੇ ਹੋਏ ਨੇ। ਔਰ ਇਹਦੇ ਵਿੱਚੋਂ ਹੀ ਇੱਕ ਖਬਰ ਨਿਕਲ ਕੇ ਆ ਰਹੀ ਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਿਹੜਾ ਕੱਲ੍ਹ ਨੂੰ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ ਉਹਦਾ ਉਹ ਦੌਰਾ ਕਰਨਗੇ। ਔਰ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਦਾ ਜਿਹੜਾ ਜੀਐਸਟੀ ਦਾ ਪੈਸਾ, ਪੰਜਾਬ ਦਾ ਆਰਡੀਐਫ ਦਾ ਪੈਸਾ ਤੇ ਪੰਜਾਬ ਦਾ ਹੋਰ ਬਹੁਤ ਸਾਰਾ ਪੈਸਾ ਜਿਹੜਾ ਹਜ਼ਾਰਾਂ ਕਰੋੜ ਰੁਪਈਆ ਕੇਂਦਰ ਆ ਜਿਹੜਾ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਕੇ ਸਾਡਾ ਜਿਹੜਾ ਪੈਸਾ ਉਹ ਬਹੁਤ ਸਾਲਾਂ ਤੋਂ ਜਿਹੜਾ ਉਹ ਜਾਰੀ ਨਹੀਂ ਕਰ ਰਿਹਾ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਬਹੁਤ ਵਾਰ ਚਿੱਠੀਆਂ ਲਿਖ ਕੇ ਉਹ ਪੈਸਾ ਜਾਰੀ ਕਰਨ ਲਈ ਵੀ ਕਿਹਾ ਔਰ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਵੀ ਪਾਇਆ ਸੀ ਕਿ ਪੰਜਾਬ ਦਾ ਉਹ ਪੈਸਾ ਪੰਜਾਬ ਨੂੰ ਜਾਰੀ ਕੀਤਾ ਜਾਵੇ ਤਾਂ ਕਿ ਪੰਜਾਬ ਆ ਜਿਹੜਾ ਉਹ ਆਪਣੇ ਲੋਕਾਂ ਨੂੰ ਸਹੂਲਤਾਂ ਦੇ ਸਕੇ ਤੇ ਉਹਨਾਂ ਲੋਕਾਂ ਨੂੰ ਪੈਰਾਂ ਸਿਰ ਕਰ ਸਕੇ। ਪਰ ਇੱਥੇ ਕੱਲ੍ਹ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆ ਰਹੇ ਨੇ, ਸੋ ਸਾਡੀ ਇਹ ਬੇਨਤੀ ਆ ਉਹਨਾਂ ਨੂੰ ਕਿ ਜਿਹੜਾ ਪੰਜਾਬ ਦਾ ਹੜ੍ਹ ਪ੍ਰਭਾਵਿਤ ਏਰੀਆ ਤੇ ਜਿੱਥੇ ਪੰਜਾਬ ਦਾ ਜਿਹੜਾ ਮੀਂਹਾਂ ਦੇ ਨਾਲ ਨੁਕਸਾਨ ਹੋ ਰਿਹਾ, ਉਹ ਸਾਰੇ ਨੁਕਸਾਨ ਦੀ ਭਰਪਾਈ ਕਰਾ- ਕਰਨ ਦੇ ਲਈ ਸੋ ਸਾਡੀ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਬੇਨਤੀ ਆ ਕਿ ਜਦੋਂ ਉਹ ਪੰਜਾਬ ਆਉਣ ਤਾਂ ਉਹ ਖਾਲੀ ਹੱਥ ਨਾ ਆਉਣ। ਪੰਜਾਬ ਦਾ ਜਿਹੜਾ ਪੈਸਾ ਉਹਨਾਂ ਨੇ ਰੋਕਿਆ ਹੋਇਆ ਅ, ਕੇਂਦਰ ਸਰਕਾਰ ਨੇ, ਉਹ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਉਹ ਸਾਡਾ ਜਾਰੀ ਕੀਤਾ ਜਾਵੇ ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਜਿਹੜਾ ਉਹਨਾਂ ਦੀਆਂ ਫਸਲਾਂ ਮਰੀਆਂ, ਉਹਨਾਂ ਦੇ ਘਰ ਢਹੇ ਆ, ਉਹਨਾਂ ਦਾ ਅ, ਜਿਹੜਾ ਜਾਨੀ ਨੁਕਸਾਨ ਹੋਇਆ, ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ, ਤਾਂ ਕਿ ਉਸ ਨੁਕਸਾਨ ਦੀ ਜਿਹੜੀ ਭਰਪਾਈ ਆ ਉਹ ਪੰਜਾਬ ਦੇ ਪੀੜਤ ਲੋਕਾਂ ਨੂੰ ਕਰਾ ਸਕੀਏ। ਸੋ ਮੇਰੀ ਬੇਨਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਿ ਜਦੋਂ ਉਹ ਪੰਜਾਬ ਆਉਣ ਤਾਂ ਉਹ ਖਾਲੀ ਹੱਥ ਨਾ ਆਉਣ, ਜਿਹੜਾ ਸਾਡਾ ਰੁਕਿਆ ਹੋਇਆ ਹਜ਼ਾਰਾਂ ਕਰੋੜ ਰੁਪਇਆ ਉਹ ਨਾਲ ਉਹ ਜਿਹੜਾ ਹੈਗਾ ਉਹ ਚਿੱਠੀ ਲੈ ਕੇ ਆਉਣ ਤੇ ਪੰਜਾਬ ਨੂੰ ਜਿਹੜਾ ਉਹ ਤੋਹਫਾ ਦੇ ਕੇ ਜਾਣ ਕਿ ਜੋ ਪੈਸਾ ਉਹਨਾਂ ਨੇ ਸਾਢੇ ਤਿੰਨ ਚਾਰ ਸਾਲਾਂ ਤੋਂ ਰੋਕਿਆ ਹੋਇਆ ਸੀ, ਉਹ ਪੈਸਾ ਜਿਹੜਾ ਉਹ ਰਿਲੀਜ਼ ਕਰ ਦਿੱਤਾ ਗਿਆ, ਤਾਂ ਕਿ ਅਸੀਂ ਆਪਣੇ ਅ, ਜਿਹੜੇ ਸਾਥੀ ਸਾਡੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਹੈ- ਹੈਗੇ ਆ, ਉਹਨਾਂ ਨੂੰ ਮਦਦ ਦੇ ਸਕੀਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।